ਗੁਰਦੁਆਰਾ ਸ਼੍ਰੀ ਪੰਜਾ ਸਾਹਿਬ, ਪਾਕਿਸਤਾਨ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਉਦਾਸੀਆਂ ਦੌਰਾਨ 1520 ਈਸਵੀ ਨੂੰ ਇਸ ਸਥਾਨ ਤੇ ਪਹੁੰਚੇ। ਇੱਥੇ ਇੱਕ ਉੱਚੀ ਪਹਾੜੀ ਤੇ ਪਾਣੀ ਦੇ ਚਸ਼ਮੇ ਤੇ ਕਾਬਜ ਕੰਧਾਰੀ ਨਾਂ ਦਾ ਵਲੀ ਰਹਿੰਦਾ ਸੀ। ਭਾਈ ਮਰਦਾਨਾ ਜੀ ਨੂੰ ਪਿਆਸ ਲੱਗੀ ਤੇ ਆਪ ਨੇ ਗੁਰੂ ਨਾਨਕ ਦੇਵ ਜੀ ਦੀ ਆਗਿਆ ਪ੍ਰਾਪਤ ਕਰਕੇ ਵਲੀ ਕੰਧਾਰੀ ਤੋਂ ਪੀਣ ਲਈ ਪਾਣੀ ਮੰਗਣ ਗਏ। ਦੋ ਵਾਰ ਪਾਣੀ ਮੰਗਣ ਤੇ ਵਲੀ ਕੰਧਾਰੀ ਨੇ ਪਾਣੀ ਦੇਣ ਤੋਂ ਮਨ੍ਹਾ ਕਰ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਦੇਖ ਕੇ ਹੱਥ ਵਿੱਚ ਫੜੀ ਸੋਟੀ ਨੂੰ ਉਸ ਪਹਾੜੀ ਦੀ ਜੜ੍ਹ ਵਿੱਚ ਮਾਰਿਆ, ਜਿਸ ਤੇ ਵਲੀ ਕੰਧਾਰੀ ਨਿਵਾਸ ਕਰਦਾ ਸੀ, ਤੇ ਉੱਥੋਂ ਜਲ ਦਾ ਸੋਮਾ ਵਗ ਤੁਰਿਆ। ਭਾਈ ਮਰਦਾਨਾ ਜੀ ਜਲ ਛਕ ਕੇ ਤ੍ਰਿਪਤ ਹੋਏ। ਉਧਰ ਨਾਲ ਹੀ ਪਹਾੜੀ ਉੱਪਰ ਜੋ ਵਲੀ ਕੰਧਾਰੀ ਪਾਸ ਪਾਣੀ ਦਾ ਚਸ਼ਮਾ ਸੀ, ਉਹ ਖੁਸ਼ਕ ਹੋ ਗਿਆ। ਵਲੀ ਕੰਧਾਰੀ ਨੇ ਪਹਾੜੀ ਤੋਂ ਥੱਲੇ ਵੱਲ ਦੇਖਿਆ ਕਿ ਗੁਰੂ ਸਾਹਿਬ ਨੇ ਉਸ ਦਾ ਪਾਣੀ ਸੁਕਾ ਕੇ ਹੇਠਾਂ ਚਸ਼ਮਾ ਵਗਾ ਲਿਆ ਹੈ। ਉਹ ਬਹੁਤ ਗੁੱਸੇ ਵਿੱਚ ਆਇਆ। ਉਸ ਨੇ ਗੁਰੂ ਸਾਹਿਬ ਨੂੰ ਕੁਚਲ ਦੇਣ ਤੇ ਨਿਕਲਦੇ ਹੋਏ ਚਸ਼ਮੇ ਨੂੰ ਬੰਦ ਕਰਨ ਲਈ ਪਹਾੜੀ ਦਾ ਇੱਕ ਪੱਥਰ ਗੁਰੂ ਸਾਹਿਬ ਵੱਲ ਨੂੰ ਰੇੜ੍ਹਿਆ ਅਤੇ ਆਪਣੀ ਕਰਾਮਾਤ ਦਾ ਚਮਤਕਾਰ ਦਿਖਾਇਆ। ਇਹ ਪੱਥਰ ਚਸ਼ਮੇ ਦੇ ਉੱਪਰ ਵੱਲ ਗੁਰੂ ਸਾਹਿਬ ਦੇ ਉੱਤੇ ਨੂੰ ਆਇਆ। ਗੁਰੂ ਸਾਹਿਬ ਨੇ ਆਪਣੇ ਸੱਜੇ ਹੱਥ ਨਾਲ ਉਸ ਪੱਥਰ ਨੂੰ ਰੋਕਿਆ ਤਾਂ ਗੁਰੂ ਸਾਹਿਬ ਦਾ ਪੰਜਾ ਉਸ ਪੱਥਰ ਵਿੱਚ ਗੱਡ ਗਿਆ। ਵਲੀ ਕੰਧਾਰੀ ਨੇ ਆਪਣੀ ਸ਼ਕਤੀ ਦਾ ਬਲ ਬਥੇਰਾ ਲਾਇਆ, ਪਰ ਉਹ ਪੱਥਰ ਉੱਥੋਂ ਨਾ ਹਿੱਲਿਆ। ਸੋ ਇਸ ਤਰ੍ਹਾਂ ਪੰਜੇ ਦਾ ਨਿਸ਼ਾਨ ਪੱਥਰ ਵਿੱਚ ਸਦਾ ਲਈ ਕਾਇਮ ਹੋ ਗਿਆ। ਸਮਾਂ ਪਾ ਕੇ ਇਸ ਜਗ੍ਹਾ ਦਾ ਨਾਂ ਗੁਰਦੁਆਰਾ ਪੰਜਾ ਸਾਹਿਬ ਪੈ ਗਿਆ।